Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ। ਅੱਜ ਬੜੀ ਅਹਿਮ ਗੱਲਬਾਤ ਇਸ ਪ੍ਰੋਗਰਾਮ ਦੇ ਵਿੱਚ ਹੋਣ ਵਾਲੀ ਹੈ। ਪ੍ਰੋਗਰਾਮ ਦੇ ਵਿੱਚ ਪਹਿਲੇ ਜੁੜ ਬੈਠੇ ਜਿਹੜੇ ਦਰਸ਼ਕ ਨੇ ਮੇਰੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪੰਜਾਬ ਦੀ, ਪੰਥ ਦੀ, ਗੁਰੂ ਗ੍ਰੰਥ ਦੀ ਜਿਹੜੀ ਸਥਿਤੀ ਇਸ ਵੇਲੇ ਚੱਲ ਰਹੀ ਹੈ, ਉਸ ਸਬੰਧ ਦੇ ਵਿੱਚ ਦੁਨੀਆ ਜਾਣਦੀ ਹੈ ਕਿ 2 ਦਸੰਬਰ ਦਾ ਬੜਾ ਇਤਿਹਾਸਕ ਦਿਹਾੜਾ, ਅਕਾਲ ਤਖਤ ਸਾਹਿਬ ਦੇ ਉੱਤੇ ਉਹ ਲੋਕ ਜਿਨ੍ਹਾਂ ਦੇ ਅੱਗੇ ਪਿੱਛੇ ਹੂਟਰ ਗੱਡੀਆਂ ਟੂੰ ਟੂੰ ਕਰਦੀਆਂ ਫਿਰਦੀਆਂ ਸਨ, ਉਹੀ ਵਿਅਕਤੀ ਗਲ ਦੇ ਵਿੱਚ ਪੱਲਾ ਪਾ ਕੇ ਦੋਸ਼ੀ ਬਣ ਕੇ ਸਾਹਮਣੇ ਖੜੇ ਸੀ, ਗਲਾਂ ਦੇ ਵਿੱਚ ਫੱਟੀਆਂ ਪਾ ਦਿੱਤੀਆਂ, ਮੰਨ ਗਏ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕਰਵਾਈ ਹੈ। ਗੁਰਮੀਤ ਰਾਮ ਰਹੀਮ ਦੇ ਉੱਤੇ 92 ਲੱਖ ਰੁਪਏ ਖਰਚ ਅਸੀਂ ਕਰਵਾਇਆ ਹੈ। ਬੁੱਚੜ ਪੁਲਿਸ ਅਫਸਰ ਜਿਨ੍ਹਾਂ ਦੇ ਵਿੱਚ ਇਜ਼ਹਾਰ ਆਲਮ, ਸੁਮੇਧ ਸੈਣੀ, ਸਵਰਨ ਘੋਟਣਾ, ਹੋਰ ਪਤਾ ਨਹੀਂ KPS Gill ਵਰਗੇ ਕਿਹੜੇ ਕਿਹੜੇ ਪੁਲਿਸ ਅਫਸਰ ਸੀ ਜਿਨ੍ਹਾਂ ਦੀ ਪੁਸ਼ਤ ਪਨਾਹੀ ਕਰਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨਾਂ ਦਾ ਘਾਣ ਕਰਵਾਇਆ। ਮੰਨੇ ਨੇ ਕਿ ਸਾਡੀ ਸਲਤਨਤ ਦੇ ਵਿੱਚ ਹੋਇਆ ਹੈ। ਪਰ ਜਥੇਦਾਰ ਸਾਹਿਬਾਨ ਨੇ ਜਿਹੜੀ ਲਾਈ ਸਜ਼ਾ, ਉਹਦੇ ਤੋਂ ਵੱਡੀ ਤਾਦਾਦ ਦੇ ਵਿੱਚ ਲੋਕ ਕੁਝ ਖੁਸ਼ ਨੇ ਤੇ ਕੁਝ ਨਾ ਖੁਸ਼ ਨੇ, ਕਿਉਂਕਿ ਜਿਵੇਂ ਅੱਜ ਮੈਂ ਕਿਸੇ ਸਿੰਘ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਕਿ ਨਰੈਣ ਸਿੰਘ ਚੌੜਾ ਨੇ ਬਹੁਤ ਵੱਡੀ ਗਲਤੀ ਕਰ ਲਈ, ਜਿਹੜਾ ਇਹਦੇ ਗੋਲੀ ਮਾਰ ਕੇ ਕੁਝ ਨਹੀਂ ਕੀਤਾ ਉਹਨੇ, ਬਲਕਿ ਇਹਨਾਂ ਨੂੰ ਤਾਕਤ ਦੇ ਦਿੱਤੀ ਹੈ, ਹਮਦਰਦੀ ਦੇ ਦਿੱਤੀ ਹੈ। ਦੂਸਰੇ ਪਾਸੇ ਕਹਿੰਦਾ ਮੈਂ ਅਰਦਾਸ ਕਰਦਾ ਗੁਰੂ ਅੱਗੇ ਕਿ ਇਸ ਦੀ ਉਮਰ ਹੋਰ ਵਧੇ ਤੇ ਆਪਣੇ ਜਿਉਂਦੇ ਜੀ ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਰੋਲੇ ਨੇ, ਇਸੇ ਤਰ੍ਹਾਂ ਸੜਕਾਂ ਤੇ ਰੁਲਦਾ ਦੇਖਣਾ ਚਾਹੁੰਦਾ ਮੈਂ।
ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਦੋਂ ਕਿਤੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਈਦਾ ਸੀ ਤੇ ਦੂਰੋਂ ਹੀ ਘੰਟਾ ਘਰ ਵਾਲੇ ਪਾਸਿਓਂ ਜੋੜੇ ਰੱਖ ਕੇ ਜਦੋਂ ਅੰਦਰ ਵੜਦੇ ਆਈ, ਗੁਰਬਾਣੀ ਦੇ ਰਸ ਭਿੰਨੇ ਕੀਰਤਨ, ਉਹ ਇਲਾਹੀ ਕੀਰਤਨ ਹੋ ਰਹੇ ਹੁੰਦੇ ਆ ਤੇ ਮਨ ਨੂੰ ਇਉਂ ਲੱਗਦਾ ਕਿ ਸਵਰਗਪੁਰੀ 'ਚ ਆ ਗਏ ਆ। ਉਹ ਇਲਾਹੀ ਕੀਰਤਨ ਕਰਨ ਵਾਲੇ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦਾ ਕਦੇ ਕੀਰਤਨ ਸੁਣਿਆ ਹੋਣਾ ਕਿ ਕੁੱਤਾ ਰਾਜ ਬਹਾਲੀ ਹੈ ਫਿਰ ਚੱਕੀ ਚੱਟ ਹੈ। ਅੱਜ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਉਹ ਪ੍ਰੋਗਰਾਮ ਦੇ ਵਿੱਚ ਆਉਣ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਆਓ ਕਰਦੇ ਹਾਂ ਉਹਨਾਂ ਨੂੰ ਸ਼ਾਮਲ। ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ, Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਪ੍ਰਤੀਕਰਮ ਅੱਜ ਕੱਲ੍ਹ ਸਿੱਖ ਕੌਮ ਦਾ ਆ ਰਿਹਾ ਹੈ, ਲਗਾਤਾਰ 2 ਤਰੀਕ ਤੋਂ ਲੈ ਕੇ ਅੱਜ 6 ਤਰੀਕ ਹੈ, ਨਵੇਂ ਤੋਂ ਨਵਾਂ ਅਪਡੇਟ ਆ ਰਹੀਆਂ ਨੇ। 2 ਤਰੀਕ ਦੇ ਜਥੇਦਾਰਾਂ ਦੇ ਫੈਸਲੇ ਨੂੰ ਕਿਵੇਂ ਲੈਂਦੇ ਹੋ? ਮੈਨੂੰ ਲੱਗਦਾ ਤੁਹਾਡੇ ਵਾਲਾ ਫੈਸਲਾ ਵਿੱਚ ਵਿਚਾਰਿਆ ਨਹੀਂ ਗਿਆ ਜਥੇਦਾਰਾਂ ਵੱਲੋਂ ਕਿ ਦਰਬਾਰ ਸਾਹਿਬ ਤੇ ਹੁੰਦੇ ਕੀਰਤਨ ਦੇ ਉੱਤੇ ਪਾਬੰਦੀ ਲਾਉਣ ਵਾਲਿਆਂ ਨੂੰ ਪੰਥ ਦੇ ਵਿੱਚੋਂ ਛਿੱਕਿਆ ਜਾਵੇ ਜਾਂ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਸ ਤੋਂ ਕਿੰਨੇ ਸੰਤੁਸ਼ਟ ਹੋ? ਕਿਵੇਂ ਲੱਗਦਾ ਹੈ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਆਇਆ?
2 ਅਕਤੂਬਰ 2024 ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਲਿਖਿਆ ਜਾਊ।
2 ਦਸੰਬਰ,
ਗਿਆਨੀ ਰਘਬੀਰ ਸਿੰਘ ਤੇ ਇਹ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤੇ ਜਿਨ੍ਹਾਂ ਨੇ ਇਹ ਫੈਸਲੇ ਸੁਣਾਏ ਨੇ, ਇਹਨਾਂ ਨੂੰ ਭਵਿੱਖ ਦੇ ਵਿੱਚ ਰੂੜ ਸਿੰਘ ਦੇ ਵਾਰਸ ਹੀ ਆਖਿਆ ਜਾਊ। ਮੈਂ ਸ਼ੁਰੂ ਤੋਂ ਬੇਨਤੀ ਕਰਦਾ ਉਹਨਾਂ ਪੰਥ ਨੂੰ, ਪੱਖਪਾਤ ਕਰਨ ਵਾਲੇ ਜਥੇਦਾਰ ਨਹੀਂ ਹੁੰਦੇ। ਜਥੇਦਾਰ ਕਦੇ ਪੱਖਪਾਤ ਨਹੀਂ ਕਰਦੇ। ਕਰਮਚਾਰੀ ਬੰਦੇ ਕਦੇ ਵੀ ਜੱਜ ਨਹੀਂ ਹੋ ਸਕਦੇ ਪੰਥ ਦੇ। ਉਹ ਜਿਹੜੇ ਅਕਾਲੀ ਫੂਲਾ ਸਿੰਘ ਦੀ ਫੀਲਿੰਗ ਲੈ ਰਹੇ ਹੋ ਜਾਂ ਭਾਈ ਗੁਰਦਾਸ ਜੀ ਵਰਗੇ, ਬਾਬਾ ਬੁੱਢਾ ਸਾਹਿਬ ਵਰਗੀਆਂ ਜ਼ਿੰਮੇਵਾਰੀਆਂ ਇਹ ਨਹੀਂ ਨਿਭਾ ਸਕਣਗੇ। ਤੇ ਇਹ ਕਰਮਚਾਰੀ ਭਰਤੀ ਹੋ ਕੇ ਤੇ ਨਾਲ ਨਾਲ ਕਰਮਚਾਰਤਾ ਦੇ ਨਾਲ ਜਥੇਦਾਰੀ ਕਰਨ ਵਾਲੇ ਲੋਕ ਕਦੇ ਵੀ ਜਥੇਦਾਰ ਬਣ ਕੇ ਇਹ ਡਿਸੀਜਨ ਨਹੀਂ ਲੈ ਸਕਦੇ, ਨਾ ਦੇ ਸਕਦੇ ਨੇ। ਇਹ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਵਸ ਮੰਨਿਆ ਜਾਊਗਾ ਕਿ ਇਸ ਦਿਨ ਤੇ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਯਾਦਾ ਇਹਨਾਂ ਨੇ ਮਲੀਆ ਮੇਟ ਕੀਤੀ।
2 ਦਸੰਬਰ ਵਾਲੇ
ਦੁਨੀਆ ਤੇ 2 ਦਸੰਬਰ ਵਾਲੇ ਦਿਨ ਔਰ ਦੁਨੀਆ ਦੇ ਵਿੱਚ ਇੱਕ ਹਾਸੋਹੀਣੀ ਗੱਲ ਕਰ ਦਿੱਤੀ ਕਿ ਜਿਸ ਨੂੰ ਸੁਪਰੀਮ ਕੋਰਟ ਤੋਂ ਵੀ ਉੱਤੇ ਮੰਨਿਆ ਜਾਂਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ, ਉਸ ਦੀ ਫਸੀਲ ਦੇ ਉੱਤੋਂ ਵੱਡੇ ਗੁਨਾਹਗਾਰਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਤੇ ਕੀਰਤਨ ਸੁਣਨ ਦੀ ਸਜ਼ਾ ਕਹਿ ਕੇ ਤੇ ਸੇਵਾ ਪ੍ਰਚਾਰੀ ਗਈ। ਸਜ਼ਾ ਕਹਿ ਕੇ ਸੇਵਾ ਪ੍ਰਚਾਰੀ ਗਈ ਤੇ ਸੇਵਾਦਾਰ ਬਣਾ ਕੇ ਉਹਨਾਂ ਨੂੰ ਪੇਸ਼ ਕੀਤਾ ਗਿਆ। ਤੇ ਜਿਸ ਪੰਥ ਵੱਲੋਂ ਇਹਨਾਂ ਗੁਨਾਹਗਾਰਾਂ ਨੂੰ 2016 22 ਮਾਰਚ ਤੋਂ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਅਸੀਂ ਨਰਾਇਣੂ ਮਹੰਤਾਂ ਦੇ ਵਾਰਸ ਕਹਿ ਰਹੇ ਹਾਂ, ਜੋ ਨਰਾਇਣੂ ਮਹੰਤ ਨੇ ਕੀਤਾ ਸੀ ਉਦੋਂ ਕਈ ਗੁਣਾ ਵੱਧ ਕੇ ਇਸ ਟੋਲੇ ਨੇ ਕੀਤਾ ਆ।
ਜੀ
ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ਼੍ਰੋਮਣੀ ਕਮੇਟੀ ਤੇ ਕਾਬਜ ਰਹਿ ਕੇ ਪੂਰੀ ਰੱਜ ਕੇ ਤਾਨਾਸ਼ਾਹੀ ਕੀਤੀ, ਵੱਡੇ ਨੁਕਸਾਨ ਕੀਤੇ ਨੇ ਜਿਸ ਦੀ ਕਦੇ ਭਰਪਾਈ ਨਹੀਂ ਹੋਣੀ। ਔਰ ਪੰਥ ਜਿਹੜਾ ਸੀ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਅਖੌਤੀ ਫਕਰੇ ਕੌਮ ਨਰਕਵਾਸੀ ਬਣ ਗਿਆ ਹੈ, ਉਹਦੀਆਂ ਸਾਰੀਆਂ ਜਿੰਨੀਆਂ ਕੀਤੀਆਂ ਕਾਲੇ ਕਾਰਨਾਮੇ ਸੀ, ਉਹਦੀਆਂ ਚਿੱਠੀਆਂ ਕਈ ਵਾਰ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੰਥ ਲਿਖ ਚੁੱਕਾ ਆ। ਹੁਣ ਤੱਕ ਲਿਖਦਾ ਆਉਂਦਾ ਸੀਗਾ ਕਿ ਇਹਨਾਂ ਨੇ ਬੜਾ ਵੱਡਾ ਘਾਣ ਕੀਤਾ ਹੈ ਪੰਥ ਦਾ ਔਰ ਬੀਜੇਪੀ ਦੇ ਨਾਲ ਮਿਲ ਕੇ ਕੀਤਾ ਹੈ, RSS ਦੇ ਨਾਲ ਮਿਲ ਕੇ ਕੀਤਾ ਹੈ। RSS ਦਾ ਮੈਂਬਰ 1978 ਦੇ ਵਿੱਚ ਬਾਦਲ ਬਣਦਾ ਹੈ, ਜਿਹਦੀਆਂ ਚਿੱਠੀਆਂ ਗੁਰਚਰਨ ਸਿੰਘ ਟੌਹੜੇ ਨੇ ਲਿਖੀਆਂ ਜਥੇਦਾਰ ਨੂੰ। ਸਰਦਾਰ ਕਪੂਰ ਸਿੰਘ ਹੋਣਾਂ ਨੇ ਐਲਾਨੀਆਂ ਕਿਹਾ, ਲਿਖ ਕੇ ਦਿੱਤਾ ਇਹ RSS ਦਾ ਏਜੰਟ ਹੈ ਤੇ ਪੰਥ ਦਾ ਬੇੜਾ ਗਰਕ ਕਰਨ ਵਾਸਤੇ ਇਹਨੂੰ ਫਿੱਟ ਕੀਤਾ ਗਿਆ ਆ। ਇਹਦੇ ਤੋਂ ਬਚ ਕੇ ਰਹਿਣਾ, ਪੰਥ ਨੂੰ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ। ਲਿਖਦੇ ਆਏ, ਬੋਲਦੇ ਆਏ। ਅੱਜ ਇਹਨਾਂ ਦੀ ਇਸ ਹਰਕਤ ਨੇ ਪੰਥ ਨੂੰ ਲਿਆ ਕੇ ਉੱਥੇ ਖੜਾ ਕਰ ਦਿੱਤਾ ਹੈ ਕਿ ਹੁਣ ਇਹ 5-7 ਦਿਨ ਭਾਂਡੇ ਮਾਂਜਣ ਤੋਂ ਬਾਅਦ ਦੁਬਾਰਾ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਜਾ ਕੇ ਦੇਗ ਕਰਾ ਕੇ ਸੁਰਖਰੂ ਹੋਣਗੇ। ਉਦੋਂ ਬਾਅਦ ਜਦੋਂ ਤੁਹਾਡੇ ਵਰਗੇ, ਭਾਈ ਕੁਲਦੀਪ ਸਿੰਘ ਵਰਗੇ ਜਾਂ ਸਾਡੇ ਵਰਗੇ ਜਾਂ ਹੋਰ ਪੰਥ ਦਰਦੀ ਭਰਾ ਸਟੇਜਾਂ ਤੇ ਇਹਨਾਂ ਦੀ ਮੁਖਾਲਫਤ ਕਰਨਗੇ, ਇਹ ਲੋਕ ਤੁਹਾਨੂੰ ਅਦਾਲਤਾਂ ਦੇ ਵਿੱਚ ਮਾਣਹਾਨੀ ਦੇ ਕੇਸਾਂ 'ਚ ਫਸਾਉਣਗੇ। ਉਹਨਾਂ ਕੇਸਾਂ ਦੇ ਵਿੱਚ ਇਹਨਾਂ ਦੀ ਮਦਦ ਕਰਨ ਵਾਲਾ ਜੇ ਕੋਈ ਹੋਊ ਤੇ ਉਹ ਇਹਨਾਂ ਜਥੇਦਾਰਾਂ ਦੀ ਦਿੱਤੀ ਹੋਈ ਕਲੀਨ ਚਿੱਟ ਹੋਊ ਕਿ ਆਹ ਦੇਖੋ ਜੀ, ਉਹਨਾਂ ਨੇ ਕਲੀਨ ਚਿੱਟ ਲੈ ਲਈ ਹੈ, ਇਹ ਹੁਣ ਜਾਣ ਬੁੱਝ ਕੇ ਇਹਨਾਂ ਨੂੰ ਇਹ ਬਦਨਾਮ ਕਰਦੇ।
ਜਦ ਕਿ ਇੱਥੇ ਇਹ ਸੋਚਣਾ ਬਣਦਾ ਸੀਗਾ ਕਿ ਬੀਜੇਪੀ RSS ਦੇ ਨਾਲ ਮਿਲ ਕੇ ਇਹਨਾਂ ਨੇ ਉਸ ਵਕਤ ਬੀਜੇਪੀ ਕਹਿ ਰਹੀ ਹੈ ਅਟੈਕ ਕਰੋ ਅਕਾਲ ਤਖਤ ਸਾਹਿਬ ਤੇ, ਅਕਾਲੀ ਚਿੱਠੀਆਂ ਲਿਖ ਰਹੇ ਨੇ ਤੇ ਇੰਦਰਾ ਗਾਂਧੀ ਅਟੈਕ ਕਰਦੀ ਹੈ। ਇਹ ਸਾਰਾ ਘਟਨਾਕ੍ਰਮ ਸਾਹਮਣੇ ਸੀ। 78 ਦੇ ਵਿੱਚ ਬਾਦਲ ਸਰਕਾਰ ਦੇ ਕਾਰਨ ਕਿੰਨੇ ਸਿੰਘ 13 ਮਾਰ ਦਿੱਤੇ ਗਏ ਔਰ ਨਿਰੰਕਾਰੀ ਦੀ ਪੁਸ਼ਤ ਪਨਾਹੀ ਹੋਈ, ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਕਿੰਨੀਆਂ ਘਟਨਾਵਾਂ ਵਾਪਰੀਆਂ, ਕਿੰਨੇ ਬੱਚੇ, 2.5 ਲੱਖ ਦੇ ਕਰੀਬ ਬੰਦਾ ਇਹਨਾਂ ਦੀ ਬਦੌਲਤ ਨੌਜਵਾਨ ਮਰਿਆ, ਜਿਹਦੇ ਵਿੱਚੋਂ 25,000 ਦੇ ਖੁਲਾਸੇ ਕੇਵਲ ਜਸਵੰਤ ਸਿੰਘ ਖਾਲੜਾ ਜੀ ਨੇ ਕੀਤੇ ਸੀ, ਬਾਕੀ ਤਾਂ ਲਿਸਟ ਅਧੂਰੀ ਪਈ ਹੋਈ ਆ। ਔਰ ਕੌਂਕੇ ਵਰਗੇ ਜਥੇਦਾਰ ਕੋਹ ਕੋਹ ਕੇ ਮਾਰੇ, ਜਿਨ੍ਹਾਂ ਨੂੰ ਇਹਨਾਂ ਨੇ ਫੀਤੀਆਂ ਲਾਈਆਂ। ਇਹੀ ਜਿਹੜੇ ਬੁੱਚੜਾਂ ਦੇ ਤੁਸੀਂ ਨਾਂ ਲਏ ਨੇ, ਅਜੇ ਬੁੱਚੜ ਵੀ ਮਰੇ ਪਸ਼ੂਆਂ ਦੀ ਖੱਲ ਲਾਹੁੰਦਾ। ਇਹ ਉਹ ਜਲਾਦ ਨੇ ਜਿਨ੍ਹਾਂ ਨੇ ਜਿਉਂਦੇ ਜੀ ਸਿੱਖ ਨੌਜਵਾਨ ਨੋਚੇ, ਸਿੱਖ ਧੀਆਂ ਨੂੰ ਨੰਗੀਆਂ ਕਰਕੇ ਪਿੰਡਾਂ 'ਚ ਫੇਰਿਆ, ਭੈਣਾਂ ਦੇ ਸਾਹਮਣੇ, ਭਰਾਵਾਂ ਦੇ ਸਾਹਮਣੇ ਭੈਣਾਂ ਬੇਪੱਤ ਕੀਤੀਆਂ, ਪਤੀ ਦੇ ਸਾਹਮਣੇ ਪਤਨੀ ਔਰ ਪਿਓ ਦੇ ਸਾਹਮਣੇ ਧੀ ਬੇਪੱਤ ਕੀਤੀ। ਉਹਨਾਂ ਲੋਕਾਂ ਨੂੰ ਇਹ ਫੀਤੀਆਂ ਲਾਉਣ ਵਾਲੇ ਲੋਕ ਸੀਗੇ ਤੇ ਅੱਜ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਪਾਸੇ ਕਰਕੇ ਤੇ ਕਿੱਡੀ ਨੌਟੰਕੀ ਦੇ ਨਾਲ ਉੱਥੇ ਇੱਕ ਫਿਲਮ ਬਣਾਈ ਗਈ। ਮੈਂ ਜੋ ਬੋਲੂੰਗਾ ਤੁਸੀਂ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ, ਬੋਲਣਾ ਕੁਝ ਨਹੀਂ। ਫਿਰ ਇੱਕ ਬੰਦੇ ਨੂੰ ਨਿਸ਼ਾਨਾ ਬਣਾ ਕੇ ਆ ਬਾਕੀ ਦੀ ਜਿਹੜੀ ਬੁੱਚੜਾਂ ਦੀ ਬਰਾਤ ਸੀ, ਚੰਦੂ ਮਾਜਰੇ ਵਰਗੇ, ਅੱਜ ਚੌੜੇ ਨੇ ਗੋਲੀ ਚਲਾਈ, ਮਾੜੀ ਗੱਲ ਮੈਂ ਨਹੀਂ ਸਹਿਮਤ ਹੈਗਾ ਗੁਰੂ ਘਰਾਂ 'ਚ ਗੋਲੀਆਂ ਚਲਾਓ ਜਾ ਕੇ, ਪਰ ਚੌੜੇ ਨੇ ਗੋਲੀ ਚਲਾਈ ਹੈ, ਤੁਸੀਂ ਕਹਿੰਦੇ ਚੌੜੇ ਨੂੰ ਟੰਗ ਦਿਓ। ਚੌੜੇ ਤੋਂ ਪਹਿਲਾਂ 200 ਰੌਂਦ ਜਿਹੜਾ ਚਲਾਇਆ ਸੀ ਚੰਦੂ ਮਾਜਰੇ ਨੇ ਅਕਾਲ ਤਖਤ ਸਾਹਿਬ ਤੇ, ਉਹਨੂੰ ਕੜਾਹ ਪ੍ਰਸ਼ਾਦ ਲਾ ਕੇ ਛੱਡ ਰਹੇ ਹੋ, ਉਹਨੂੰ ਤੁਸੀਂ ਭਾਂਡੇ ਮਜਾ ਕੇ ਛੱਡ ਰਹੇ ਹੋ ਤੇ ਚੌੜੇ ਨੂੰ ਕਹਿੰਦੇ ਫਾਂਸੀ ਦੇ ਦਿਓ। ਹੁਣ ਜਥੇਦਾਰ ਵੀ ਨਿਖੇਧੀ ਕਰ ਰਿਹਾ ਉਸ ਗੱਲ ਦੀ ਵੀ ਚੌੜੇ ਨੇ ਗੋਲੀ ਚਲਾਈ। ਜਿਸ ਗੋਲੀ ਦੇ ਨਾਲ ਚੌਰ ਸਿੱਧਵਾਂ ਵਾਲਾ ਇੱਕੋ ਇੱਕ ਮੁੰਡਾ ਜਸਪਾਲ ਸਿੰਘ ਮਾਂ-ਬਾਪ ਦਾ ਮਾਰ ਦਿੱਤਾ, ਦਰਸ਼ਨ ਸਿੰਘ ਲੁਧਿਆਣੇ 'ਚ ਉਹ ਮਾਰ ਦਿੱਤਾ ਗਿਆ, ਸੁਨਾਮ ਦੇ ਵਿੱਚ ਭਾਈ ਕਮਲਜੀਤ ਸਿੰਘ ਮਾਰ ਦਿੱਤੇ ਗਏ, ਇਸੇ ਤਰ੍ਹਾਂ ਬਰਗਾੜੀ ਦੇ ਵਿੱਚ ਉਹ ਮੁੰਡੇ ਮਾਰ ਦਿੱਤੇ ਗਏ। ਉਹ ਮਾਵਾਂ ਦੇ ਪੁੱਤ ਨਹੀਂ ਸੀ, ਉਹ ਕੋਈ ਭੇਡਾਂ ਬੱਕਰੀਆਂ ਸਨ ਵੀ ਉਹ ਇਹ ਬੰਦੇ ਮਾਰ ਦੇਣ ਤੇ ਇਹਨਾਂ ਦੀ ਸਜ਼ਾ ਕੜਾਹ ਪ੍ਰਸ਼ਾਦ ਹੈ। ਉਹ ਬੰਦੇ ਮਾਰ ਦੇਣ, ਉਹਨਾਂ ਦੇ ਅਜੇ ਚੌੜੇ ਦੀ ਗੋਲੀ ਚੱਲੀ ਨਾਲ ਬੰਦਾ ਨਹੀਂ ਮਰਿਆ।
ਕਿਸੇ ਦੇ ਗੋਲੀ ਨਹੀਂ ਲੱਗੀ, ਉਹਨੂੰ ਕਹਿ ਰਹੇ ਨੇ ਕਿ ਇਹਨੂੰ ਫਾਂਸੀ ਦਿਓ, ਇਹਨੂੰ ਆਹ ਦੇ ਦਿਓ। ਮੈਂ ਕਹਿੰਦਾ ਟੰਗ ਦਿਓ ਚੌੜਾ, ਚੌੜੇ ਨੇ ਗੋਲੀ ਚਲਾਈ ਉਹਨੂੰ ਫਾਂਸੀ ਦੇ ਦਿਓ, ਪਰ ਉਹਦੇ ਨਾਲ ਜੇ ਵਾਕਈ ਪਿਓ ਦੇ ਪੁੱਤ ਹੋ ਤੇ ਫਿਰ ਇਹਨਾਂ ਨੂੰ ਵੀ ਫਾਂਸੀ ਟੰਗੋ। ਫਿਰ ਇਹਨਾਂ ਵਾਰੀ ਤੁਸੀਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ 4 ਦਿਨ ਦੀ ਉਹਨਾਂ ਨੂੰ ਸੇਵਾ ਦੇ ਕੇ ਅੰਦਰ ਤੁਸੀਂ ਸਜ਼ਾ ਤੇ ਤਨਖਾਹ ਦੱਸ ਰਹੇ ਹੋ, ਮੀਡੀਆ 'ਚ ਤੁਸੀਂ ਸੇਵਾ ਪੇਸ਼ ਕਰਕੇ ਇਹ ਪੇਸ਼ ਕੀਤਾ ਜਾ ਰਿਹਾ ਹੈ ਕਿ ਵੇਖੋ ਜੀ ਸੇਵਾ ਕਰਦੇ ਟੁੱਟੀ ਲੱਤ ਦੇ ਨਾਲ ਬੰਦਾ ਸੇਵਾ ਕਰ ਰਿਹਾ ਹੈ, ਉਹਦੇ ਉੱਤੇ ਹਮਲਾ ਕਰ ਦਿੱਤਾ ਗਿਆ। ਫਿਰ ਉਹਦੀ ਤੁਸੀਂ ਪੱਗ ਲੱਥੀ ਹੈ ਤੇ ਪੱਗ ਲੱਥੀ ਦੀ ਨਿਖੇਧੀ ਤੱਕ ਕਿਸੇ ਨੇ ਕੀਤੀ, ਜਦ ਕਿ ਪੱਗ ਤੇ ਪੰਥ ਦੀ ਹੈ, ਸਿੱਖ ਦੇ ਸਿਰ ਤੇ ਹੈ, ਉਹਦਾ ਤੇ ਲਾਹੁਣ ਦੀ ਕੋਈ ਤੁਕ ਨਹੀਂ ਸੀ ਬਣਦੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ, ਗੁਰੂ ਸਾਹਿਬ ਚੋਰੀ ਹੋਏ, 328 ਸਰੂਪ ਇਹਨਾਂ ਹੀ ਜਥੇਦਾਰਾਂ ਨੇ ਇਨਕੁਆਰੀ ਕਰਾਈ ਸੀ, ਮੈਂ ਤਾਂ ਕਰਾਈ ਨਹੀਂ। ਇਹੀ ਕਹਿੰਦੇ ਸਨ ਇਹ ਸੰਗੀਨ ਅਪਰਾਧ ਹੈ, ਇਹੀ ਕਹਿੰਦੇ ਸੀ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣਗੇ। ਅੱਜ ਇਹਨਾਂ ਦੀ ਲਿਸਟ ਵਿੱਚੋਂ 328 ਸਰੂਪ ਜਿਹੜੇ ਸੀ ਉਹ ਵਿੱਚ ਹੈ ਹੀ ਨਹੀਂ। ਇਹਦੀ ਵਜ੍ਹਾ ਜਾਣਨੀ ਚਾਹੁੰਦੇ ਜਥੇਦਾਰੋ, ਇਹਦੇ ਜਵਾਬ ਕੌਣ ਦੇਊਗਾ, ਕਿੱਥੇ ਦਿਓਗੇ? ਬਾਹਰ ਗਲਤੀ ਕਰਕੇ ਤੁਸੀਂ ਇੱਥੇ ਮਾਫੀ ਮੰਗ ਸਕਦੇ ਸੀਗੇ, ਇੱਥੇ ਹੁਣ ਜਿਹੜੇ ਗੁਨਾਹ ਕਰ ਲਏ ਨੇ, ਸੁਖਬੀਰ ਬਾਦਲ ਦੀ ਗੱਲ ਤਾਂ ਬਾਅਦ ਵਿੱਚ ਆਊ, ਪਹਿਲਾਂ ਜਥੇਦਾਰਾਂ ਨੂੰ ਸਜ਼ਾ ਕਿਹੜੀ ਲੱਗਣੀ ਚਾਹੀਦੀ, ਜਥੇਦਾਰ ਅਸਤੀਫਾ ਕਦੋਂ ਦੇਣਗੇ? ਉਹ ਜਿਹੜੇ 5 ਪਿਆਰੇ ਤੁਸੀਂ ਕੱਢੇ ਸੀ ਦਰਬਾਰ ਸਾਹਿਬ ਦੇ ਵਿੱਚੋਂ, ਭਾਈ ਸਤਨਾਮ ਸਿੰਘ ਹੋਣੀ, ਜਿਨ੍ਹਾਂ ਗੱਲਾਂ ਨੂੰ ਲੈ ਕੇ ਤੁਸੀਂ ਸਾਨੂੰ ਵਿਰੋਧੀ ਅਖਵਾਇਆ, ਸਾਡੀ ਭੰਡੀ ਕਰਵਾਈ ਜੀ ਇਹ ਬਾਦਲ ਵਿਰੋਧੀ, ਜਦ ਕਿ ਅਸੀਂ ਬਾਦਲ ਵਿਰੋਧੀ ਨਹੀਂ ਸੀ, ਅਸੀਂ ਪੰਥ ਪ੍ਰਸਤ ਸਾਂ। ਪੰਥ ਤੇ ਕਬਜ਼ਾ ਬਾਦਲਕਿਆਂ ਦਾ ਹੋਣ ਕਰਕੇ ਉਹਨਾਂ ਦਾ ਨਾਂ ਆਉਂਦਾ ਸੀਗਾ ਕਿ ਇਹਨਾਂ ਦੀ ਰਹਿਨੁਮਾਈ ਹੇਠ ਸਾਰੇ ਇਹ ਕਾਰਨਾਮੇ ਕੀਤੇ ਜਾ ਰਹੇ। ਅਸੀਂ ਬਾਦਲ ਵਿਰੋਧ ਚ ਨਹੀਂ, ਪੰਥ ਪ੍ਰਸਤ ਵਿੱਚ ਸਾਂ, ਸਾਨੂੰ ਬਾਦਲ ਵਿਰੋਧੀ ਪੇਸ਼ ਕੀਤਾ ਗਿਆ। ਔਰ ਇਹ ਗੱਲਾਂ ਸਾਰੀਆਂ ਲੁਕਾ ਕੇ ਕਹਿੰਦੇ ਰਹੇ ਜੀ ਵਡਾਲਾ ਝੂਠ ਬੋਲਦਾ ਹੈ, ਦਰਬਾਰ ਸਾਹਿਬ ਚੋਂ ਕੱਢੋ, 5 ਪਿਆਰਿਆਂ ਨੇ ਗਲਤ ਕੀਤਾ ਹੈ, ਦਰਬਾਰ ਸਾਹਿਬ ਚੋਂ ਕੱਢੋ। ਅੱਜ ਤੁਸੀਂ ਕਿਹੜੀ ਜ਼ਬਾਨ ਦੇ ਨਾਲ ਇਹਨਾਂ ਨੂੰ ਗੁਨਾਹਗਾਰ ਕਹਿ ਰਹੇ ਹੋ ਤੇ ਇਹ ਕਿਹੜੀ ਜ਼ਬਾਨ ਦੇ ਨਾਲ ਉੱਥੇ ਖਲੋ ਕੇ ਮੰਨ ਰਹੇ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ? ਐਡਾ ਵੱਡਾ ਡਰਾਮਾ ਜਾਂ ਡਰਾਮਾ ਕਰਨ ਨੂੰ ਕੋਈ ਸਟੂਡੀਓ ਬੁੱਕ ਕਰਾ ਲੈਂਦੇ, ਹੋਰ ਕਿਤੇ ਜਾ ਕੇ ਇਹ ਨਾਟਕ ਖੇਡ ਆਉਂਦੇ। ਤੁਹਾਨੂੰ ਅਕਾਲ ਤਖਤ ਸਾਹਿਬ ਹੀ ਲੱਭਿਆ ਸੀਗਾ। ਜੇ ਨਕਲੀ ਅਰਦਾਸ ਨਹੀਂ ਹੋ ਸਕਦੀ, ਹਜ਼ੂਰੀ ਚ ਨਕਲੀ ਆਨੰਦ ਕਾਰਜ ਨਹੀਂ ਹੋ ਸਕਦੇ, ਤੇ ਫਿਰ ਇਹਨਾਂ ਦੇ ਨਕਲੀ ਡਰਾਮੇ ਕਰਨ ਵਾਲਿਆਂ ਤੇ ਵੀ ਕਾਰਵਾਈ ਬਣਦੀ ਕਿ ਨਹੀਂ ਬਣਦੀ? ਇਸ ਲਈ ਇਹ 2 ਦਸੰਬਰ 2024 ਦਾ ਦਿਨ ਜਿਹੜਾ ਇਹ ਪੰਥਕ ਸਫਾਂ ਦੇ ਵਿੱਚ ਕਾਲਾ ਦਿਨ ਲਿਖਿਆ ਜਾਣਾ ਹੈ। ਇਹਨਾਂ ਨੂੰ ਰੂੜ ਸਿੰਘ ਦੇ ਵਾਰਸ ਲਿਖਿਆ ਜਾਣਾ ਹੈ। ਤੇ ਦੂਸਰੇ ਪਾਸੇ ਸੁਖਬੀਰ ਬਾਦਲ ਤੇ ਉਹ ਸਮੁੱਚਾ ਟੋਲਾ, ਉਹ ਕਹਿਣ ਨੂੰ ਕਹਿ ਰਿਹਾ ਸੀ ਨਿਮਾਣੇ ਸਿੱਖਾਂ ਆ, ਮਜੀਠੀਆ ਸਾਹਿਬ ਤੇ ਮੁੱਛਾਂ ਨੂੰ ਵੱਟ ਦੇ ਕੇ ਬਦਮਾਸ਼ੀ ਵਿਖਾ ਰਹੇ ਸੀ। ਅਜੇ ਸੱਤਾ ਹੱਥ 'ਚ ਨਹੀਂ, ਚਿੱਟੇ ਦੇ ਕੇਸ ਪਏ ਹੋਏ ਆ, ਉਹਦੇ ਬਾਵਜੂਦ ਉਹ ਮੁੱਛਾਂ ਨੂੰ ਤਾ ਦੇ ਕੇ ਕਹਿ ਰਿਹਾ। ਤੇ ਸੋਚ ਲਓ ਪਿੱਛੇ ਤਾਕਤ ਕਿਹੜੀ ਬੈਠੀ ਹੈ ਜਿਹੜੀ ਇਹਨਾਂ ਨੂੰ ਅਜੇ ਤੱਕ ਨਾ ਕੋਈ ਈਡੀ ਤੇ ਨਾ ਕੋਈ ਇਹਨਾਂ ਦੀ ਗੱਲ, ਉਲਟਾ ਤਖਤ ਸਾਹਿਬ ਤੇ ਵੀ ਆ ਕੇ ਇਸ ਤਰ੍ਹਾਂ ਦੀਆਂ ਇਹ ਗੱਲਾਂ ਕਰਨ ਤੇ ਧਮਕੀਆਂ ਵੀ ਦੇ ਰਹੇ ਨੇ ਸਾਫ਼ ਵੀ ਵੇਖਿਓ ਤੁਹਾਡਾ ਹੁਣ ਬਣਾਉਣੇ ਕੀ ਆ। ਇਸ ਲਈ ਇਹ ਕਾਲਾ ਦਿਵਸ ਲਿਖਿਆ ਜਾਣਾ ਹੈ, ਇਹ ਰੂੜ ਸਿੰਘ ਦੇ ਵਾਰਸ ਲਿਖੇ ਜਾਣੇ ਨੇ। ਇੱਕ ਵਾਰ ਫੇਰ ਸ੍ਰੀ ਅਕਾਲ ਤਖਤ ਸਾਹਿਬ ਢੱਠਾ ਹੈ। ਉਦੋਂ ਇੰਦਰਾ ਗਾਂਧੀ ਨੇ ਇਮਾਰਤ ਢਾਈ ਸੀ, ਇਹਨਾਂ ਨੇ ਸਿਧਾਂਤ ਢਾਏ ਨੇ। ਤੇ ਰਹੀ ਗੱਲ ਜੇ ਸੁਖਬੀਰ ਬਾਦਲ ਤੇ ਇਹ ਜਗੀਰ ਕੌਰ ਬੀਬੀ ਤੇ ਸਮੁੱਚਾ ਲਾਣਾ ਜਿਹੜਾ ਵੱਡੇ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮਿਲ ਕੇ ਹੁਣ ਤੱਕ ਪੰਥ ਦਾ ਘਾਣ ਕਰਦੇ ਆਏ ਆ, ਗੋਲਕਾਂ ਚੋਰੀ ਕਰਦੇ ਆਏ ਆ, ਵਿਰਾਸਤਾਂ ਤੋੜੀਆਂ ਨੇ, ਇਤਿਹਾਸ ਦੀ ਕਿਰਦਾਰ ਕੁਸ਼ੀ ਕੀਤੀ ਹੈ। ਬਲਦੇਵ ਸਿੰਘ ਸਿਰਸੇ ਤੋਂ ਕਿਤਾਬਾਂ ਲੈ ਸਕਦੇ ਹੋ। ਫਿਰ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਦੇ ਤਬਾਦਲੇ ਕਰ ਕਰਕੇ ਮਹਿੰਗੀਆਂ ਜ਼ਮੀਨਾਂ ਹੜੱਪੀਆਂ ਤੇ ਸਸਤੀਆਂ ਦੀ ਭਰਪਾਈ ਕਰ ਦਿੱਤੀ ਪਿਆ। ਦੇਖੋ ਜੀ, ਮੈਡੀਕਲ ਵਿੱਦਿਅਕ ਅਦਾਰੇ ਟਰਸਟ ਬਣਾ ਕੇ ਵੱਡਾ ਇਹਨਾਂ ਨੇ ਕੁਹਾੜਾ ਚਲਾਇਆ, ਗੁਰੂ ਕੇ ਬਾਗ ਤੱਕ ਵੱਢ ਕੇ ਵੇਚ ਦਿੱਤੇ, ਵਿਰਾਸਤਾਂ ਤੋੜ ਦਿੱਤੀਆਂ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਵਾਜ਼ੇ ਕਾਰ ਸੇਵਾ ਦੇ ਨਾਂ ਤੇ ਲਾਹ ਦਿੱਤੇ ਗਏ। 1984 ਦੇ ਜਿੰਨੇ ਉੱਥੇ ਨਿਸ਼ਾਨ ਸੀ ਭੂਰੀ ਵਾਲੇ ਬਾਬੇ ਦੇ ਰਾਹੀਂ ਸਾਰੇ ਸਾਫ਼ ਕਰ ਦਿੱਤੇ ਨੇ, ਕੋਈ ਰਹਿਣ ਨਹੀਂ ਦਿੱਤਾ ਉੱਥੇ। 1000 ਕਰੋੜ ਦਾ ਜਿਹੜਾ ਕੇਸ ਕੀਤਾ ਹੋਇਆ ਸੀ ਕੇਂਦਰ ਸਰਕਾਰ ਦੇ ਉੱਤੇ ਕਿ 1984 ਚ ਸਾਡਾ ਨੁਕਸਾਨ ਹੋਇਆ, ਇਹਦੀ ਭਰਪਾਈ ਕੀਤੀ ਜਾਵੇ, ਅੱਜ ਉਹਦਾ 32-34 ਹਜ਼ਾਰ ਕਰੋੜ ਰੁਪਈਆ ਬਣ ਜਾਂਦਾ। ਇਹਨਾਂ ਲੋਕਾਂ ਨੇ ਨਿਸ਼ਾਨ ਖਤਮ ਕਰਕੇ ਉਹ ਕੇਸ ਰੱਦ ਕਰਨ ਦਾ ਬੰਨ ਨੂੰ ਵੀ ਬੰਨ ਦਿੱਤਾ ਵੀ ਇੱਥੇ ਤਾਂ ਹੋਇਆ ਕੁਛ ਨਹੀਂ, ਸਿੱਖ ਝੂਠ ਬੋਲ ਰਹੇ ਨੇ, ਇਸ ਤਰ੍ਹਾਂ ਦਾ ਕੁਛ ਨਹੀਂ ਸੀ ਹੋਇਆ। ਇਹ ਸਾਰੇ ਇਹਦੇ ਇਹ ਜ਼ਿੰਮੇਵਾਰ ਨੇ। ਸੋ ਮੈਂ ਕੁੱਲ ਮਿਲਾ ਕੇ ਇਹ ਕਹਿਣਾ ਚਾਹੁੰਦਾ, ਇਹ ਕਾਲਾ ਦਿਵਸ ਹੈ, ਇਹ ਦੋਸ਼ੀ ਨੇ, ਇਹਨਾਂ ਨੇ ਮਾਣ ਮਰਜ਼ਾਦਾ ਦਾ ਫਿਰ ਘਾਣ ਕੀਤਾ ਹੈ, ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਜਥੇਦਾਰ ਅਸਤੀਫੇ ਦੇਣ ਉਹਨਾਂ ਤੋਂ ਪਹਿਲਾਂ। ਫਿਰ ਬਾਦਲਕਿਆਂ ਦਾ ਬਦਲ ਦੇਣਾ ਬਣਦਾ ਸੀ, ਅਸਤੀਫੇ ਲੈਣੇ ਬਣਦੇ ਸੀ। ਬਾਦਲ ਸਮੇਤ 117 MLA, 175 member Shiromani committee ਦੇ, ਇਹਨਾਂ ਸਾਰਿਆਂ ਤੋਂ ਅਸਤੀਫੇ ਲੈ ਕੇ ਇਹ ਅਹਿਦਨਾਮਾ ਲੈਣਾ ਸੀ, ਤੁਸੀਂ ਬੀਜੇਪੀ ਦੇ ਨਾਲ ਮਿਲ ਕੇ ਸਾਰਾ ਕੁਝ ਕੀਤਾ ਹੈ, ਅੱਜ ਸਹੁੰ ਖਾਓ, ਅੱਜ ਤੋਂ ਬਾਅਦ ਤੁਸੀਂ ਬੀਜੇਪੀ ਦੇ ਨਾਲ ਭਾਈਵਾਲੀ ਨਹੀਂ ਰੱਖੋਗੇ।
ਅਕਾਲੀ ਦਲ ਨਵਾਂ ਬਣਾਇਆ ਜਾਊ, ਨਵੇਂ ਚਿਹਰੇ ਹੋਣਗੇ, ਇਹ ਪਾਟੇ ਪੁਰਾਣੇ ਚਿਹਰੇ ਨਹੀਂ ਰੱਖੇ ਜਾਣਗੇ ਔਰ ਜਥੇਦਾਰ ਸਿਲੈਕਸ਼ਨ ਹੋਊ। ਤੇ 7 ਲੱਖ ਦੇ ਇਕੱਠ ਵਿੱਚ ਭਾਈ ਹਵਾਰੇ ਨੂੰ ਜਥੇਦਾਰ ਕਹਿਣ ਵਾਲਿਓ, ਅੱਜ ਤੁਹਾਡੀਆਂ ਜ਼ਮੀਰਾਂ ਕਿਹੜੇ ਖੂਹ ਖਾਤੇ 'ਚ ਪੈ ਗਈਆਂ? ਤੁਸੀਂ ਅੱਜ ਹਵਾਰਾ ਭੁੱਲ ਗਏ, ਤੁਸੀਂ ਬੇਅਦਬੀਆਂ ਭੁੱਲ ਗਏ। ਇੰਨੀ ਕੁ ਗੱਲ ਵੇਖ ਲਈ ਫਕਰੇ ਕੌਮ ਵਾਪਸ ਲੈ ਲਿਆ। ਨਾ ਤੇ ਫਕਰੇ ਕੌਮ ਪੰਥ ਨੇ ਦਿੱਤਾ ਸੀ ਤੇ ਨਾ ਪੰਥ ਨੇ ਵਾਪਸ ਲਿਆ। ਦਿਹਾੜੀਦਾਰ ਦੇ ਕੇ ਤੇ ਦਿਹਾੜੀਦਾਰ ਹੀ ਲੈ ਗਏ। ਪੰਥ ਨਾਲ ਇਹਦਾ ਕੀ ਮਤਲਬ? ਪੰਥ ਜਦੋਂ ਫਕਰੇ ਕੌਮ ਦਿੰਦਾ ਹੈ ਨਾ, ਉਹ ਨਵਾਬ ਕਪੂਰ ਸਿੰਘ ਨੂੰ ਦਿੰਦਾ ਹੈ ਪਰ ਵਾਪਸ ਨਹੀਂ ਲੈਂਦਾ। ਅੱਜ ਤੀਕਰ ਨਵਾਬ ਕਪੂਰ ਸਿੰਘ ਆਖਦਾ ਹੈ। ਪੰਥ ਨੇ ਜੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੂੰ ਫਕਰੇ ਕੌਮ ਦਿੱਤਾ, ਅੱਜ ਤੀਕਰ ਸੁਲਤਾਨ ਉਲ ਕੌਮ ਹਿੰਦੁਸਤਾਨ ਦਾ ਬਾਦਸ਼ਾਹ ਕਹਿ ਕੇ ਯਾਦ ਕਰਦਾ ਹੈ। ਜੇ ਹਰੀ ਸਿੰਘ ਨਲੂਈਆਂ ਨੂੰ ਦਿੱਤੇ, ਸਰਦਾਰ ਸ਼ਾਮ ਸਿੰਘ ਅਟਾਰੀ ਵਰਗਿਆਂ ਨੂੰ ਮਿਲੇ, ਜੇ ਕਿਧਰੇ ਸ਼ੇਰੇ ਪੰਜਾਬ ਵਰਗਿਆਂ ਨੂੰ ਸ਼ੇਰੇ ਪੰਜਾਬ ਆਖਿਆ ਤੇ ਅੱਜ ਤੀਕਰ ਪੰਥ ਕਹਿ ਰਿਹਾ, ਪੰਥ ਦਿੱਤੇ ਹੋਏ ਸਨਮਾਨ ਵਾਪਸ ਨਹੀਂ ਲੈਂਦਾ। ਪੰਥ ਬੜਾ ਵੱਡਾ ਮਹਾਨ ਹੈ, ਇਸ ਲਈ ਇਹ ਨਾ ਪੰਥ ਨੇ ਦਿੱਤਾ ਸੀ ਤੇ ਨਾ ਪੰਥ ਨੇ ਵਾਪਸ ਲਿਆ। ਫਿਰ ਇੱਕ ਗੱਲ ਹੋਰ, ਫਕਰੇ ਕੌਮ ਵਾਪਸ ਲੈ ਲਿਆ ਤੇ ਜਿਹੜਾ ਪੰਥ ਰਤਨ ਦਿੱਤੇ ਹੋਏ ਆ ਉਹ ਕਿਉਂ ਨਹੀਂ ਵਾਪਸ ਲਏ? ਇਹ ਦੋਗਲੀ ਗੱਲ, बात वो करें जिसके 100 पहलू हों, क्योंकि बात बदलने के लिए कोई तो होगा। ये वो लोक ने चंदा भी देते हैं, मैखाने में भी जाते हैं, खुदा भी राजी रहे शैतान भी नाराज ना हो। ਇਹ ਦੋਗਲੇ ਬੰਦੇ ਨੇ, ਦੋਗਲੀਆਂ ਗੱਲਾਂ ਕਰਦੇ ਨੇ। ਔਰ ਜਿਸ ਵਕਤ ਇਹ ਮਾਫੀਨਾਮੇ ਸੌਦੇ ਸਾਧਦੇ ਹੋਏ 17 ਦਿਨ ਅਸੀਂ ਅਕਾਲ ਤਖਤ ਸਾਹਿਬ ਦੇ ਬਾਹਰ ਖਲੋ ਕੇ ਇਹਨਾਂ ਦਾ ਸਿਆਪਾ ਕਰਦੇ ਰਹੇ ਕਿ ਇਹ ਤੁਸੀਂ ਗਲਤ ਕੀਤਾ। ਇਹ ਉਦੋਂ ਵੀ ਤੇ ਨਾਲ ਹੀ ਸਾਨੇ ਸਾਰੇ, ਕਿਉਂ ਨਹੀਂ ਬੋਲੇ ਉਦੋਂ? ਅੱਜ ਕਿਉਂ ਬੋਲ ਰਹੇ ਹੋ? ਫਿਰ ਨਾਲ ਨਾਲ ਤੁਸੀਂ ਅਕਾਲੀ ਦਲ ਦਾ ਢੰਡੋਰਾ ਪਿੱਟ ਰਹੇ ਹੋ ਤੇ ਵਿੱਚੋਂ ਅਯਾਲੀ ਲੈ ਲਓ ਜੀ, ਧਾਮੀ ਲੈ ਲਓ ਜੀ, ਉਹੀ ਫਿਰ ਤੁਸੀਂ ਥੋਪ ਰਹੇ ਹੋ ਯਾਰ ਪੰਥ ਨੂੰ। ਕਿੱਧਰ ਕਿਹੜੀ ਗੱਲ ਤੁਸੀਂ ਪੰਥ ਦੀ ਕੀਤੀ ਹੈ? ਇਸ ਲਈ ਕੁੱਲ ਮਿਲਾ ਕੇ ਇਹਨਾਂ ਨੇ ਕਾਲਖ ਜਿਹੜੀ ਹੈ ਨਾ ਉਹ ਆਪਣੇ ਮੂੰਹ ਤੇ ਮਲੀ ਹੈ। ਇਹ ਆਉਣ ਵਾਲੇ ਦਿਨਾਂ 'ਚ ਨਸ਼ਰ ਹੋਣੀ ਹੈ। ਇਹਦੇ ਤੇ ਜਿਉਂ-ਜਿਉਂ ਸਰਵੇਖਣ ਹੋਣੇ ਨੇ ਤਿਉਂ-ਤਿਉਂ ਇਹਦੇ ਵਿੱਚੋਂ ਬੜਾ ਕੁਝ ਨਿਕਲ ਕੇ ਸਾਹਮਣੇ ਆਉਣਾ। ਕੁੱਲ ਮਿਲਾ ਕੇ ਇੱਕ ਨਾਟਕ ਸੀ, ਫਿਲਮ ਸੀ, ਉਹਦੀ ਜਿਹੜੀ ਸ਼ੂਟਿੰਗ ਹੈ ਇਹਨਾਂ ਬੇਈਮਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਕਰਕੇ ਬੜਾ ਘਿਨਾਉਣਾ ਕੰਮ ਕੀਤਾ, ਜਿਹਦੀ ਅਸੀਂ ਘੋਰ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ।
ਜੀ।
ਲਿਆ ਦਿਓ ਜਿੱਥੇ ਲਾਉਣਾ ਹੈ, ਟੰਗ ਦਿਓ ਜਿੱਥੇ ਟੰਗਣਾ ਹੈ। ਸੱਚ ਬੋਲਿਆ ਹੈ, ਸੱਚ ਬੋਲਾਂਗੇ। ਕਿੰਨਾ ਚਿਰ? ਜਿੰਨਾ ਚਿਰ ਪ੍ਰਾਣ ਚੱਲਦੇ ਆ।
ਭਾਈ ਬਲਦੇਵ ਸਿੰਘ ਜੀ, ਤੁਸੀਂ ਜ਼ਿਕਰ ਕੀਤਾ ਦੋ ਚੀਜ਼ਾਂ ਥੋੜ੍ਹਾ ਜਿਹਾ ਮੈਂ ਜਾਣਨਾ ਚਾਹੁੰਦਾ। ਜਦੋਂ ਤੁਸੀਂ ਔਨ ਡਿਊਟੀ ਸੋ, ਜਦੋਂ 2015 ਦੇ ਵਿੱਚ ਇਹਨਾਂ ਪੰਜਾਂ ਜਥੇਦਾਰਾਂ ਨੇ ਫੈਸਲਾ ਦਿੱਤਾ ਸੀ, ਉਸ ਵਕਤ ਤੁਸੀਂ ਡਿਊਟੀ ਤੇ ਸੀ ਜਾਂ ਡਿਊਟੀ ਤੋਂ ਤੁਹਾਨੂੰ ਫਾਰਗ ਕਰ ਦਿੱਤਾ ਸੀ ਇਹਨਾਂ ਨੇ ਜੀ?
ਜੀ। ਮੈਂ ਡਿਊਟੀ ਤੇ ਮੌਜੂਦ ਸੀਗਾ ਜੀ, ਮੈਂ ਪੱਕਾ ਮੁਲਾਜ਼ਮ ਸੀ।
ਅੱਛਾ, ਉਦੋਂ ਮੁਲਾਜ਼ਮ ਸੀ ਜਦੋਂ ਤੁਸੀਂ ਵਿਦਰੋਹ ਕੀਤਾ, ਨੰਬਰ 1। ਨੰਬਰ 2, ਤੁਸੀਂ ਅੱਜ ਉਹਨਾਂ ਜਥੇਦਾਰਾਂ ਨੂੰ ਜਿਨ੍ਹਾਂ ਨੇ ਬੂਟਾ ਸਿੰਘ ਨੂੰ, ਜਿਨ੍ਹਾਂ ਨੇ ਸੰਤਾ ਸਿੰਘ ਨੂੰ, ਜਿਨ੍ਹਾਂ ਨੇ ਹੋਰ ਕਈ ਇਹੋ ਜਿਹੇ ਹੁਕਮਨਾਮੇ ਜਾਰੀ ਕੀਤੇ, ਉਹਨਾਂ ਨੂੰ ਸੱਤ ਕਰਕੇ ਮੰਨਦੇ ਰਹੇ, ਪਰ ਅੱਜ ਉਹਨਾਂ ਹੀ ਜਥੇਦਾਰਾਂ ਨੂੰ ਜਿਹੜੇ ਤਖਤਾਂ ਦੇ ਉੱਤੇ ਬੈਠੇ ਨੇ ਉਹਨਾਂ ਨੂੰ ਤੁਸੀਂ ਦਿਹਾੜੀਦਾਰ ਕਹਿ ਰਹੇ ਹੋ, ਇਹ ਕਿਉਂ?
ਦਿਹਾੜੀਦਾਰ ਇਸ ਲਈ ਕਹਿ ਰਹੇ ਹਾਂ ਕਿ ਇਹਨਾਂ ਦੇ ਫੈਸਲੇ ਦਿਹਾੜੀਦਾਰਾਂ ਵਾਲੇ ਨੇ, ਜਥੇਦਾਰਾਂ ਵਾਲੇ ਹੈ ਨਹੀਂ।
ਫਿਰ ਕਿੱਥੋਂ ਫੈਸਲੇ ਲੈਣਗੀ ਕੌਮ, ਕਿੱਥੋਂ ਫੈਸਲੇ ਲਏਗੀ ਹੁਣ ਆਉਣ ਵਾਲੇ ਭਵਿੱਖ ਦੇ ਵਿੱਚ?
ਭਵਿੱਖ ਵਿੱਚ ਪੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਹਿਨਮਾਈ ਹੇਠ ਇਕੱਠੇ ਹੋਣਾ ਹੋਊ ਤਾਂ ਕਿ ਅਕਾਲੀ ਫੂਲਾ ਸਿੰਘ ਦੀ ਬਹਾਲੀ ਹੋ ਸਕੇ, ਉਹਨਾਂ ਜਥੇਦਾਰਾਂ ਦੀ ਬਹਾਲੀ ਹੋ ਸਕੇ ਜਿਹੜੇ ਕਦੇ ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ ਬਣ ਕੇ ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਸਨ, ਉਸ ਵਕਤ ਅਗਵਾਈ ਦੇਣ ਵਾਲੇ ਇਹ ਦੋ ਮਹਾਪੁਰਸ਼ ਸੀ, ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ ਜੀ। ਇਸੇ ਤਰ੍ਹਾਂ ਅੱਗੇ ਸਮਾਂ ਚੱਲਦਾ ਰਿਹਾ ਤੇ ਸਮੇਂ-ਸਮੇਂ ਨਾਲ ਉੱਥੇ ਸਾਨੂੰ ਸਿਲੈਕਸ਼ਨ ਕਰਕੇ ਜਥੇਦਾਰ ਆਗੂ ਮਿਲਦੇ ਰਹੇ। ਅੱਜ ਪੰਥ ਨੂੰ ਲੋੜ ਹੈ ਕਿ ਇਹਨਾਂ ਦੀ ਤਾਨਾਸ਼ਾਹੀ ਕਬਜ਼ੇ ਨੂੰ ਤੋੜ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਇਕੱਠੇ ਹੋ ਕੇ ਤੁਹਾਨੂੰ ਸਿਲੈਕਸ਼ਨ ਕਰਨੀ ਹੋਊਗੀ। ਉਸ ਸਿਲੈਕਸ਼ਨ ਚੋਂ ਨਿਕਲੇ ਹੋਏ ਜਥੇਦਾਰ ਸਾਹਿਬਾਨ ਹੀ ਪੰਥ ਦੇ ਹਿੱਤਾਂ ਲਈ, ਭਵਿੱਖ ਲਈ ਇੱਕ ਚੰਗੇਰੇ ਫੈਸਲੇ ਲੈ ਕੇ ਸਾਹਮਣੇ ਆ ਸਕਦੇ ਨੇ। ਇਹਨਾਂ ਤੋਂ ਆਸ ਨਹੀਂ ਕੀਤੀ ਜਾ ਸਕਦੀ। ਇਹ ਉਹ ਲੰਗੜੀਆਂ ਲੂਲੀਆਂ ਟੀਮਾਂ ਨੇ ਜਿਹੜੀਆਂ ਕਦੇ ਭੁੱਲ ਕੇ ਵੀ ਭਵਿੱਖ 'ਚ ਗੋਲ ਨਹੀਂ ਕਰ ਸਕਦੀਆਂ। ਅਜੇ ਇਹ ਉਹ ਅਪਾਹਜ ਨੇ ਜਿਹੜੇ ਆਪਣੇ ਮਾਨਸਿਕ ਤੌਰ ਤੇ ਹੋ ਚੁੱਕੇ ਹੈ। ਸਰੀਰ ਕਰਕੇ ਜਿਹੜੇ ਲੋਕ ਨੇ ਉਹ ਵੀ ਅਜੇ ਕਿਤੇ ਨਾ ਕਿਤੇ ਇਹਨਾਂ ਨਾਲੋਂ ਕਈ ਗੁਣਾ ਚੰਗੇ ਆ।
ਤੁਹਾਡੇ ਕਹਿਣ ਤੋਂ ਭਾਵ ਕਿ ਜਿਹੜੇ ਫੈਸਲੇ ਆਏ ਨੇ ਇੱਕ ਪਰਿਵਾਰ ਨੂੰ, ਇੱਕ ਪਾਰਟੀ ਨੂੰ ਬਚਾਉਣ ਲਈ ਫੈਸਲੇ ਆਏ ਨੇ, ਕਿ ਇਹਦੇ ਨਾਲ ਨਾਲ ਅੱਜ ਤੁਸੀਂ ਦੇਖੋ ਕੱਲ ਇੱਕ ਬੜਾ ਵੱਡਾ ਕੋਈ ਡੇਰੇਦਾਰਾਂ ਦਾ ਇਕੱਠ ਹੋਇਆ, ਮੈਂ ਦੇਖ ਰਿਹਾ ਸੀ ਲਾਈਵ, ਉਹਦੇ ਵਿੱਚ ਜਿੰਨੇ ਵੀ ਸਾਧ ਸੀ ਚਿੱਟ ਕੱਪੜੀਏ, ਜਿਹਨੂੰ ਮੈਂ ਚਿੱਟੀ ਸਿਉਂਕ ਕਹਿੰਦਾ ਹੁੰਨਾ, ਉਹ ਚਿੱਟੀ ਸਿਉਂਕ ਸਾਰੀ ਪੰਜਾਬ ਦੀ ਇਕੱਠੀ ਹੋਈ ਸੀ।
ਜੀ।
ਕਿ ਸਾਡੇ ਭਾਈ ਅਸੀਂ ਤਾਂ ਛੜੇ ਆ, ਬਲਾਤਕਾਰ ਕਰਨੇ ਨੇ, ਕੰਮ ਹੀ ਉਹਨਾਂ ਦੇ ਇਹੀ ਹੈ, ਕਿਉਂਕਿ ਆ ਭੇਵੇ ਵਾਲਾ ਹੋਰ ਬੜੇ ਨੇ ਜਿਨ੍ਹਾਂ ਨੂੰ ਬਲਾਤਕਾਰੀਆਂ ਨੂੰ ਇੱਥੋਂ ਧੱਕਿਆ ਸੀ, ਕੁਰਾਲੀ ਵਾਲਾ, ਬੜੇ ਬੜੇ ਇਹੋ ਜਿਹੇ ਸਾਧ ਨੇ ਤੇ ਹੁਣ ਵੀ ਬੜੇ ਸਾਧ ਨੇ ਜਿਨ੍ਹਾਂ ਨੇ ਉਸ ਡੇਰਿਆਂ ਦੇ ਵਿੱਚ ਰਹਿ ਕੇ ਬੱਚੀਆਂ ਨਾਲ ਬਲਾਤਕਾਰ ਕੀਤਾ। ਸਰਦਾਰ ਬਲਦੇਵ ਸਿੰਘ ਜੀ, ਤੁਸੀਂ ਸ਼ਾਦੀਸ਼ੁਦਾ ਹੋ, ਮੈਂ ਸ਼ਾਦੀਸ਼ੁਦਾ ਵਾਂ। ਗ੍ਰਹਿਸਥੀ ਜੀਵਨ ਬਾਬੇ ਨਾਨਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਸਾਰਿਆਂ ਨੇ ਗ੍ਰਹਿਸਥੀ ਜੀਵਨ ਧਾਰਨ ਕੀਤਾ। ਜਿਹੜਾ ਬੰਦਾ ਗ੍ਰਹਿਸਥੀ ਜੀਵਨ ਛੱਡ ਕੇ ਵਿਹੰਗਮ ਵਾਲੇ ਪਾਸੇ ਜਾਂਦਾ, ਉਹ ਤਾਂ ਸਿੱਖ ਹੋਣ ਦਾ ਕੁਹਾਣ ਦਾ ਮਤਲਬ ਨਹੀਂ ਉਹਨਾਂ ਲੋਕਾਂ ਦਾ। ਉਹਨਾਂ ਲੋਕਾਂ ਦੇ ਕਹੇ ਦੇ ਉੱਤੇ ਤੇ ਭਾਜਪਾ ਦੇ ਕਹੇ ਦੇ ਉੱਤੇ ਇਹਨਾਂ ਨੇ ਸਿੱਖਾਂ ਦਾ ਆਪਣਾ ਬਣਿਆ ਹੋਇਆ ਕੈਲੰਡਰ ਸੀ ਜਿਹੜਾ ਮੂਲ ਨਾਨਕਸ਼ਾਹੀ, ਉਹਨੂੰ ਕਤਲ ਕੀਤਾ ਤੇ ਕਤਲ ਕਰਨ ਵਾਲੇ ਸਨ ਧੁੰਮਾ ਜੀ। ਅੱਜ ਇਹ ਧੁੰਮੇ ਦੀ ਨਿੰਦਿਆ ਤਾਂ ਕਰ ਰਹੇ ਨੇ ਕਿ ਉਹ ਭਾਜਪਾ 'ਚ ਚਲਾ ਗਿਆ, ਪਰ ਇਹ ਨਹੀਂ ਕਹਿ ਰਹੇ ਕਿ ਧੁੰਮੇ ਵੱਲੋਂ ਕਤਲ ਕੀਤਾ ਹੋਇਆ ਕੈਲੰਡਰ ਹੈ ਜਿਹੜਾ ਉਹ ਅੱਜ ਪੰਥ ਦੇ ਲਈ ਅਸੀਂ ਲਾਗੂ ਕਰਦੇ ਹਾਂ। ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈ?
ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਪਰ ਜਦੋਂ 25 ਦਸੰਬਰ ਆਉਂਦਾ ਹੈ, ਹਰੇਕ ਏਅਰਪੋਰਟ ਦੇ ਉੱਤੇ ਕ੍ਰਿਸਮਸ ਡੇ ਦੇ ਉਹ ਟਰੀ ਬਣਾਏ ਹੁੰਦੇ ਨੇ ਤੇ ਨਾਲ ਉਹ ਇੱਕ ਹੋਰ ਵੀ ਉਹ ਬਣਾ ਕੇ ਰੱਖਦੇ ਨੇ। ਹੁਣ ਮੈਂ ਉਹ ਸ਼ਬਦ ਨਹੀਂ ਵਰਤਣੇ ਚਾਹੁੰਦਾ। ਮੇਰੀ ਆਵਾਜ਼ ਆ ਰਹੀ ਜੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਕਲੀਅਰ ਹੈ। ਹਾਂਜੀ, ਸਿਰਫ 2 ਮਿੰਟਾਂ ਸਾਰੀ ਗੱਲਬਾਤ ਸਮਾਪਤ ਕਰ ਦੀ।
ਹਾਂ,
ਹਾਂਜੀ।
ਉਹ ਕੀ ਹੈ ਜੀ, 25 ਦਸੰਬਰ ਨੂੰ ਕ੍ਰਿਸਮਸ ਡੇ ਆਉਂਦਾ ਹੈ। ਮੁਬਾਰਕਬਾਦ ਜਿਨ੍ਹਾਂ ਵੀਰਾਂ ਦਾ ਹੈਗਾ ਉਹ ਮਨਾਉਣ, ਸਾਨੂੰ ਕਿਸੇ ਤੇ ਕੋਈ ਸ਼ੰਕਾ ਨਹੀਂ। ਪਰ ਭਾਰਤ ਦੀ ਜਿਹੜੀ ਸੰਸਕ੍ਰਿਤੀ ਆ ਉਹਨੂੰ ਬਚਾਉਣ ਵਾਲਾ ਜੇ ਕੋਈ ਸੀ, ਮਨੁੱਖੀ ਅਧਿਕਾਰਾਂ ਲਈ ਜੇ ਕੋਈ ਸ਼ਹੀਦ ਹੋਇਆ ਤੇ ਉਹ ਚਾਂਦਨੀ ਚੌਂਕ 'ਚ ਗੁਰੂ ਕੇ ਸਿੱਖ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ। ਅਫਸੋਸ ਅੱਜ 6 ਦਸੰਬਰ ਨੂੰ ਇੱਥੇ ਸ਼ਹੀਦੀ ਦਿਵਸ ਦੀ ਛੁੱਟੀ ਹੈ, ਪਰ ਮੇਰੀ ਇੱਕ ਹਾਈ ਕੋਰਟ ਦੇ ਵਕੀਲ ਨਾਲ ਜਦੋਂ ਗੱਲ ਹੋਈ, ਮੈਂ ਕਿਹਾ ਜੀ ਅੱਜ ਕੋਰਟ ਨਹੀਂ ਗਏ? ਕਹਿੰਦੇ ਅੱਜ ਵਡਾਲਾ ਜੀ ਛੁੱਟੀ ਹੈ। ਮੈਂ ਕਿਹਾ ਜੀ ਕਾਹਦੀ?
ਹੂੰ ਹੂੰ
ਉਹ ਕਹਿੰਦੇ ਜੀ ਪਤਾ ਨਹੀਂ ਅੱਜ ਬਾਬਾ ਜੀ ਦਾ ਜਨਮ ਦਿਨ ਆ ਕਿ ਜਾਂ ਕੀ ਹੈ, ਪਰ ਅੱਜ ਕੁਛ ਹੈਗਾ ਆ। ਜਦ ਕਿ ਇੱਥੇ ਏਡੇ ਵੱਡੀ ਕੁਰਬਾਨੀ ਹੋਵੇ ਤੇ ਅੱਜ ਉਹ ਨਾ ਕਿਸੇ ਨੂੰ ਪਤਾ ਹੋਵੇ, ਉਹਦਾ ਵੱਡਾ ਕਾਰਨ ਨਾਨਕਸ਼ਾਹੀ ਕੈਲੰਡਰ ਹੋਵੇ, ਸਿੱਖ ਰਹਿਤ ਮਰਯਾਦਾ ਹੋਵੇ, ਜਾਂ ਤੁਹਾਡਾ ਸ੍ਰੀ ਅਕਾਲ ਤਖਤ ਸਾਹਿਬ ਹੋਵੇ, ਇਹ ਜਿੰਨੀਆਂ ਵੀ ਤੁਹਾਡੀਆਂ ਮਰਯਾਦਾਵਾਂ ਨੇ, ਇਹਨਾਂ ਸਾਰਿਆਂ ਦਾ ਹੱਲ ਇੱਕੋ ਹੀ ਹੈ, 100 ਹੱਥ ਰੱਸਾ ਸਿਰੇ ਤੇ ਗੰਢ, ਹਾਥੀ ਕੇ ਪਾਉ ਮੇ ਸਭ ਕਾ ਪਾਉ। ਜਿੰਨਾ ਚਿਰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਨਹੀਂ ਕਰਾ ਲੈਂਦੇ, ਭੁੱਲ ਜਾਓ ਤੁਸੀਂ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰ ਰਹੇ ਹੋ, ਇਹਨਾਂ ਨੇ ਸੱਚਖੰਡ ਦਰਬਾਰ ਸਾਹਿਬ ਨੂੰ ਬਦਲਣ ਦਾ ਕਮਰ ਕੱਸਾ ਕੀਤਾ ਹੋਇਆ। ਇਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੰਜਵਾਂ ਵੇਦ ਬਣਾਉਣ ਦੀ ਤਿਆਰੀ ਕੀਤੀ ਹੋਈ ਆ।
ਜੀ
ਤੁਸੀਂ ਤੇ ਕੈਲੰਡਰ 'ਚ ਪਏ ਹੋਏ ਹੋ, ਇਹ ਹੋਰ ਪਾਸੇ ਚੱਲੇ ਹੋਏ ਆ।
ਜੀ,
ਇਸ ਲਈ ਰੱਬ ਵਾਸਤਾ ਹੈ, ਪੰਥ ਇਕੱਠਾ ਹੋਵੇ, ਤਕੜੇ ਹੋ ਕੇ ਹੱਲਾ ਮਾਰੋ ਤਾਂ ਕਿ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਹੋਂਦ ਨੂੰ ਬਰਕਰਾਰ ਰੱਖਿਆ ਜਾ ਸਕੇ।
ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਚ ਰਹਿ ਕੇ ਇਸੇ ਤਰ੍ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਗੱਲਬਾਤ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਲਦੇਵ ਸਿੰਘ ਵਡਾਲਾ ਉਹਨਾਂ ਦੀ ਸ਼ਬਦਾਂ ਦੇ ਵਿੱਚ ਜਿਹੜਾ ਦਰਦ ਸੀ ਉਹ ਮਹਿਸੂਸ ਕੀਤਾ ਜਾ ਸਕਦਾ ਹੈ। ਇਸ ਪ੍ਰੋਗਰਾਮ ਤੋਂ ਬਾਅਦ 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ ਤੇ 9 ਵਜੇ ਇਸ ਨੂੰ ਰਿਪੀਟ ਕੀਤਾ ਜਾਣਾ। Thank you ਦੇ ਪਰਮਿੰਦਰ ਸਿੰਘ ਥਿੰਦ 604 828 7213 ਪੰਜ ਤਾਰਾ ਰੈਸਟੋਰੈਂਟ ਵਾਲੇ ਪ੍ਰੋਗਰਾਮ ਨੂੰ ਸਪਾਂਸਰ ਕਰ ਰਹੇ ਨੇ। ਕੇਟਰਿੰਗ ਕਰਾਉਣੀ ਹੈ ਬ੍ਰੇਕਫਾਸਟ ਜਾਂ ਲੰਚ ਵਾਸਤੇ, ਜਾਂ ਫਿਰ ਤੁਸੀਂ ਕੋਈ ਵਿਆਹ ਸ਼ਾਦੀ ਦੇ ਪਾਰਟੀ ਕਰਨੀ ਹੈ, ਇਹਨਾਂ ਨਾਲ 604 807 3065 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਅਗਲਾ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗਾ। ਤਦ ਤੱਕ ਲਈ ਰੱਬ ਰਾਖਾ ਜੀ।